ਇਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਪਤੈ ਪਾਤਸ਼ਾਹ ਦਸਵੀਂ ਕਬਿਉ ਬਾਚ ਬੇਨਤੀ ਚਉਪਈ ਹਮਰੀ ਕਰੋ ਹਾਥ ਦਰ ਰੱਛਾ ਪੂਰਨ ਹੋਇ ਜਤ ਕੇ ਚਾ ਤਉ ਚਰਨਨ ਮਨ ਰਹੇ ਹਮਾਰਾ ਪਨਾ ਜਾਨ ਕਰੋ ਪ੍ਰਤਿਪਾਰਾ ਹਮਰੇ ਦੁਸ਼ਟ ਸਭ ਤੁਮ ਘਾਵੋ ਆਪ ਹਾਥ ਦਰ ਮੋਹਿ ਬਚਾਓ ਸੋਖੀ ਬਸੈ ਮੁਰ ਪ੍ਰਵਾਰਾ ਸੇਵਕ ਸਿਖ ਸਬੈ ਕਰਤਾ ਰਾਮ ਮੁਰ ਅਛਰਜ ਕਰਦਾ ਕਰਿਆ ਸਭ ਬੈਰਨ ਕੋ ਆਦ ਸੰਗਰਿਆ ਪੂਰਨ ਹੋਏ ਹਮਾਰੀ ਆਸਾ ਤੂਰ ਭਜਨ ਕੀ ਰਹੇ ਪਿਆਸਾ ਤੁਮਹਿ ਛਾੜ ਕੋਈ ਅਵਰ ਨਾ ਧਿਆਉ ਜੋ ਵਰ ਚਾਹੂ ਸੋ ਤੁਮ ਤੇ ਪਾਉ ਸੇਵਕ ਸਿਖ ਹਮਾਰੇ ਤਾਰਿਆ ਹੈ ਚੰਚਨ ਸਤਰ ਹਮਾਰੇ ਮਾਰਿਆ ਹੈ ਆਪ ਹਾਥ ਦੇ ਮੋਜ ਬਰੀਐ ਮਰਨ ਕਾਲ ਕਾ ਤਰਾਸ ਨ ਬਰੀਐ ਉਜੋ ਸਦਾ ਹਮਾਰੇ ਪਛਾ ਸ੍ਰੀ ਅਸ ਤੁਝ ਜੋ ਕਰਿਓ ਰੱਛਾ ਰਾਖ ਲੇਹੁ ਮੋਇ ਰਖਣਾਰੇ ਸਾਹਿਬ ਸੰਤ ਸੰਗ ਆਏ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮਹੋ ਪੂਰੀ ਚਤੁਰਦਸ ਕੰਤਾ ਗਾਲ ਪਾਇ ਬ੍ਰਹਮਾ ਬਖਤਰਾ ਕਾਲ ਪਾਇ ਸਭ ਜੂ ਬਖਤਰਾ ਕਾਲ ਪਾਇ ਕਰਿ ਬਸਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾ ਸਾ ਜਮਨ ਕਾਲ ਜੋਗੀ ਸਭ ਕੀਓ ਮੇਦ ਰਾਜ ਬ੍ਰਹਮਾ ਜੋਥੀਓ ਜਮਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਮਨ ਕਾਲ ਸਭ ਜਗਤ ਬਨਾਇਓ ਦੇਵ ਦਾਇਤ ਜਚਨ ਉਪਜਾਇਓ ਆਦ ਅੰਤ ਇਕ ਉਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤਿਸਹੀ ਕੋ ਹਮਾਰੀ ਸਕਲ ਪ੍ਰਜਾ ਜਨ ਆਪ ਸਵਾਰੀ ਸਭ ਕਨ ਕੋ ਸਭ ਗੁਣ ਸੁਖ ਦੀਓ ਸਤਰਨ ਕੋ ਪਲਮ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਪੁੰਚ ਰਿਆ ਸਥੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਘਟ ਘਟ ਕੇ ਪਟ ਪਟ ਕੀ ਜਾਣੈ ਜਬ ਉਦ ਬਿਰਖ ਕਰਾ ਕਰ ਤਾਰਾ ਪ੍ਰਜਾ ਤਰਤ ਤਬ ਦੇਹ ਅਪਾਰਾ ਜਬ ਆਕਰਖ ਕਰਤ ਹੋਂ ਕਬਹੂ ਤੁਮ ਮੈਂ ਮਿਲਤ ਦੇ ਧਰ ਸਭ ਹੂੰ ਜਿਤੇ ਬਦਨ ਸ੍ਰੇਟ ਸਭ ਧਰ ਆ ਬਾਪਨੀ ਬੋਜੋ ਚਾਰੈ ਤੁਮ ਸਭ ਹੀ ਤੇ ਰਹਿਤ ਨਰਲਮ ਜਾਣਤ ਵੇਦ ਭੇਦ ਦੇ ਆਲਮ ਨਿਰੰਕਾਰ ਨਿਰਭਕਾਰ ਨਿਰਲੰਭ ਆਦ ਨੀਲਾਨਾਦ ਸੰਭ ਤਾਕਾ ਮੂੜੋ ਜਰਦ ਭੇਦਾ ਜਾ ਕੋ ਭੀਵ ਨ ਪਾਉਤ ਵੇਦਾ ਕੋ ਕਰ ਪਾਹ ਨਨ ਮੰਨਤ ਮਹਾ ਮੂਡ ਕਛ ਭੇਦ ਨ ਜਾਣਤ ਮਹਾਦੇਵ ਕਉ ਕਹਿਤ ਸਦਾ ਸਿਵ ਨਿਰੰਕਾਰ ਕਾ ਚੀਨਤ ਨਹਿ ਭੇਵ ਆਪ ਆਪਨੀ ਬੁੱਧ ਹੈ ਜੇਤੀ ਬਰਨਤ ਭਿੰਨ ਭਿੰਨ ਤੁਹੈ ਤੇਤੀ ਤੁਮਰਾ ਲਖਾ ਨ ਜਾਏ ਪਸਾਰਾ ਕਹਿ ਬਿਦ ਸਜਾ ਪ੍ਰਥਮ ਸੰਸਾਰਾ ਇਕੈ ਰੂਪ ਅਨੂਪ ਸਰੂਪ ਆ ਰੰਗ ਭਇਓ ਰਾਗ ਕਹਿ ਭੂਪਾ अंडज जिरस तज किनी उतपुज खान बहर रच दीनी कहूं फूल राजां में बैठा कहूं सिमट भयो शंकर कैठा श्री श्रेष्ठ दिखाय जम भव आंत जु बाद स्वरूप संभव अबरचा मेरी तुम करो सिखो बार असिख सं करो दुष्ट जत उठो अदुपता सकल मलेश करो रण काता जय अस तुझ तव सरनी परे तन के दुष्ट दुख दवे मेरे पुरख जौन पग परे तेनारे तिनके तुम संकट सब टारे जो कल को एक बार त्याए है ताके काल निकट न आएगा रच्चावे तह सब कला दुष्ट अरिष्ट तरैत तत्काल कृपा दृष्ट तन जाहे न अरु ताके ताप तन कुमह अरगो ਰਿੱਧ ਸਿੱਧ ਕਰਮੋ ਸਭ ਹੋਈ ਦੁਸ਼ਟ ਚਾਸ ਸਕੈ ਨ ਕੋਈ ਇੱਕ ਬਾਦ ਜਨ ਤੂੰ ਮੈਂ ਸੰਭਾਲਾ ਕਾਲ ਪਾਸਤੇ ਤਾਹੇ ਉਬਾਰਾ ਜਿਨ ਨਰ ਨਾਮ ਤੇਹਾਰੂ ਕਹਾ ਦਾਰਦ ਦੁਸ਼ਟ ਦੋਖ ਤੇ ਰੰਗਾ ਕੜਦ ਗੇਤ ਮੈਂ ਸ਼ਰਨ ਤੇਹਾਰੀ ਆਪ ਹਾਥ ਦੈ ਲਹੁ ਬਾਰੀ ਸਰਬ ਧਰਮੋ ਸਹਾਈ ਦੁਸ਼ਟ ਦੋਖ ਤੈ ਲੋ ਬਚਾਈ ਕਿਰਪਾ ਕਰੀ ਹਮ ਪ੍ਰਜਗ ਮਤਾ ਗ੍ਰੰਥ ਕਰਾ ਪੂਰਨ ਸੁਭ ਦਤਾ ਕਿਲ ਬਿਕ ਸਕਲ ਦੇ ਕੋ ਵਰਤਾ ਦੁਸ਼ਟ ਦੋਖੀਆਂ ਨ ਗੋਚੈ ਕਰਤਾ ਜਰੀ ਸੁਧਜ ਜਬ ਪੈ ਦੇ ਅਲਾ ਪੂਰਨ ਕਰਾ ਗ੍ਰੰਥ ਤਦ ਕਾਲਾ ਮਨ ਬਾਛਦ ਫਲ ਪਾਵੇ ਸੋਈ ਧੋਪਨਤ ਸਬਿਆਪਦ ਕੋਈ ਅੜਿਲਾ ਸੁਨੇ ਗੰਗ ਜੋ ਯਾਹੇ ਸੁਰਸਨਾ ਪਾਵੇਈ ਸੁਦਾ ਮੂੜ ਚਤ ਲਾਏ ਚਤੁਰਤਾ ਆਵਈ ਦੂਖ ਦਰਦ ਭਾਉ ਨਿਕਟ ਨਾ ਤੈਨ ਨਾਰ ਕੇ ਰਹੈ ਹੋ ਜੋ ਯਾਕੀ ਇੱਕ ਬਾਰ ਚਉਪਈ ਕੋ ਕਹੈ ਚਉਪਈ ਸੰਬਦ ਸਤਰਾ ਸਸ ਪੰਡਿਤ ਜੈ ਅਰਧ ਸਹਸ ਪੁਨ ਤੀਨ ਗਹਿਜੈ ਭਦਰ ਸੁਦੇ ਅਸ਼ਟਮੀ ਰਵਾਰਾ ਤੀਰ ਸੁਤ ਦਰਵ ਗ੍ਰੰਥ ਸੁਧਾਰਾ ਸਵਈਆ ਪਾਏ ਗਹਿਜਉ ਤੇ ਤੁਮਰੇ ਤਬ ਤੇ ਕੋਉ ਅੱਖ ਦਰੇ ਨਹੀਂ ਅਨਿਓ ਰਾਮ ਰਹੀਮ ਪੁਰਾਨ ਪੁਰਾਨ ਅਨੇਕ ਕਾਮ ਤੇਕ ਨ ਮੰਨਿਓ ਸਿਮਰਤ ਸਾਸਤਰ ਵੇਦ ਸਬੈ ਬਹੁ ਭੀਦ ਕਾ ਅਮੇਕ ਨ ਜਾਣਿਓ ਸ੍ਰੀ ਅਸ ਪਾਨ ਕਿਰਪਾ ਤੁਮਰੀ ਕਰ ਮੈਂ ਨ ਕਹਿਓ ਸਭ ਤੋਹਿ ਬਖਾਨਿਓ ਤੁੰਰਾ ਸਗਲ ਦਵਾਰ ਕੋ ਛਾਡ ਕੇ ਗਹਉ ਤੁਹਾਰੋ ਦਵਾਰ ਬਾਂਹ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ ਸਗਲ ਦੁਆਰ ਕੋ ਛਾੜ ਕੇ ਗਇਓ ਤੂੰ ਅਰੂ ਦਵਾਰ ਬਾਹਂ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਆ